ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਮਿੱਤਰੋ, ਅੱਜ ਨਾ ਮੈਂ ਰਾਜਸਥਾਨ ਚ ਖੜਾ, ਬਿਆਲੀ ਐਸ ਐਸ ਡਬਲਯੂ ਪਿੰਡ, ਜ਼ਿਲ੍ਹਾ ਹਨੂਮਾਨਗੜ੍ਹ ਆ। ਇੱਧਰ ਪੀਲੀਆਂ ਬੰਗਾਂ ਵਾਲੀ ਸਾਈਡ ਰਹਿ ਗਿਆ ਇਹ ਕਰਨੀ ਸਾਰਾ ਡਬਲੀ ਕਰਨੀ ਪਿੰਡ ਆ। ਅਹ ਜਿਹੜੀ ਮੇਨ ਪ੍ਰੋਬਲਮ ਆ ਬਈ ਇੱਥੋਂ ਦੀ, ਮੈਂ ਤੁਹਾਨੂੰ ਦੱਸ ਦਿੰਦਾ ਬਈ ਇੱਥੇ ਨਾ ਸਿੱਖਾਂ ਦੇ ਘਰ ਘੱਟ ਆ ਤੇ ਹੋਰ ਬਈ ਜਿਵੇਂ ਰਾਜਸਥਾਨੀ ਭਰਾ ਉਹ ਜ਼ਿਆਦੇ ਆ। ਤੇ ਇੱਥੇ ਨਾ ਸਿੱਖਾਂ ਨੇ ਇੱਕ ਨਾ ਮੰਨ ਕੇ ਚੱਲੋ ਸਾਰਿਆਂ ਨੇ ਰਲ ਕੇ ਉਪਰਾਲਾ ਕਰਿਆ ਬਈ ਇੱਥੇ ਗੁਰਦੁਆਰਾ ਸਾਹਿਬ ਦਾ ਕੰਮ ਚੱਲ ਰਿਹਾ, ਤੇ ਬਾਈਆਂ ਨੇ ਨਾ ਮੰਨ ਕੇ ਚੱਲੋ ਆਪਣੇ ਜਿੰਨੇ ਵੀ ਸਿੱਖ ਪੰਜਾਬੀ ਆ, ਪੰਜਾਬ ਵਾਲੇ ਜਾਂ ਐਨ ਆਰ ਆਈ ਵੀਰ, ਅ, ਬਾਈਆਂ ਨੇ ਮਦਦ ਲਈ ਆਖਿਆ ਬਈ ਜਿੰਨੀ ਵੀ ਕੋਈ ਤਿਲ ਫੁੱਲ ਸੇਵਾ ਕਰ ਸਕਦਾ, ਸੌ, ਦੋ ਸੌ, ਪੰਜ ਸੌ, ਠੀਕ ਹੈ ਜੀ, ਓਨੀ ਕਰੇ। ਹਾਂ, ਇੱਕ ਗੱਲ ਭਾਈ ਤੁਹਾਨੂੰ ਮੈਂ ਦੱਸ ਦਿਆਂ, ਕਿਉਂਕਿ ਮੇਰੇ ਨਾ ਦੋ ਫੇਕ ਪੇਜ ਚੱਲਦੇ ਆ, ਉਹ ਬੰਦਾ ਚਲਾਉਂਦਾ ਵੀ ਨਿਊਜ਼ੀਲੈਂਡ ਚੋਂ ਆ, ਤੇ ਉਹਦੇ ਤੇ ਬਈ ਦੋ ਤਿੰਨ ਵਾਰੀ ਆਪਾਂ ਰਿਜੈਕਸ਼ਨਾਂ ਵੀ ਮਾਰੀਆਂ ਜਾਂ ਕਾਪੀਰਾਈਟ ਵੀ ਦਿੱਤਾ, ਉਹਦਾ ਪੇਜ ਦੀ ਰੀਚ ਬਹਿ ਕੇ ਫਿਰ ਉੱਠ ਖੜਦੀ ਆ। ਤੇ ਉਹ ਬੰਦਾ ਕੀ ਕਰਦਾ ਬਈ ਸਕੈਨਰ ਲਾ ਕੇ ਨਾ ਤੇ ਪੈਸੇ ਪਵਾਉਂਦਾ ਜਿੱਥੇ ਕਿਤੇ ਵੀ ਅ, ਕੋਈ ਆਹ ਐਕਸੀਡੈਂਟ ਹੁੰਦਾ ਜਾਂ ਕਿਸੇ ਦਾ ਕੋਈ ਵੀ, ਉਹਨੂੰ ਮਾੜੀ ਜਿਹੀ ਯਾਰ ਵਿਰਲ ਚਾਹੀਦੀ ਆ, ਉਹ ਉਦੋਂ ਹੀ ਸਕੈਨਰ ਲਾ ਆਂਦਾ। ਸੋ ਜਿਹੜੇ ਕਿਸੇ ਵੀ ਭਰਾ ਨੇ ਇਹ ਗੁਰਦੁਆਰਾ ਸਾਹਿਬ ਨੂੰ ਸੇਵਾ ਦੇਣੀ ਆ, ਭਾਵੇਂ ਉਹ ਵੀਹ ਰੁਪਈਏ ਕਿਉਂ ਨਾ ਦੇਣੀ ਹੋਵੇ, ਤੇ ਬਾਈ ਉਹ ਸਕੈਨਰ ਵਾਲੇ ਪੇਜ ਤੇ ਕਿਸੇ ਨੇ ਪੈਸਾ ਨਹੀਂ ਪਾਉਣਾ। ਮੇਰੇ ਨਾਲ ਸਾਰੇ ਪਿੰਡ ਦੀ ਪੰਚਾਇਤ ਖੜੀ ਆ, ਪ੍ਰਧਾਨ ਸਾਹਿਬ ਖੜੇ ਆ, ਤੇ ਆਪਾਂ ਇਹਨਾਂ ਦੇ ਅੱਡੋ ਅੱਡ ਨੰਬਰ ਬੋਲਾਂਗੇ, ਤੁਸੀਂ ਉਹ ਨੰਬਰ ਨੋਟ ਕਰ ਲਿਓ। ਕਿਸੇ ਵੀ ਨੰਬਰ ਤੇ ਤੁਸੀਂ ਅ, ਫੋਨ ਕਰਕੇ ਇਹਨਾਂ ਦਾ ਖਾਤਾ ਨੰਬਰ ਲੈ ਕੇ ਫੇਰ ਜਾਂ ਗੂਗਲ ਪੇ ਜਾਂ ਪੇਟੀਐਮ ਨੰਬਰ ਲੈ ਕੇ ਤੁਸੀਂ ਉਹ ਪੈਸੇ ਪਾਉਣੇ ਆ, ਪਰ ਸਕੈਨਰ ਤੇ ਪੈਸੇ ਨਹੀਂ ਪਾਉਣੇ। ਹਾਂ, ਜੇ ਤੁਸੀਂ ਉਹ ਮੇਰੇ ਫੇਕ ਪੇਜ ਤੇ ਚੱਕ ਕੇ ਵੀਡੀਓ ਪਾਊਗਾ, ਉਹ ਤੁਹਾਨੂੰ ਕਹਿੰਦਾ ਕੋਈ ਖਾਤਾ ਨੰਬਰ ਘੱਲਦਾ ਮੈਸੇਂਜਰ ਰਾਹੀਂ ਜਾਂ ਕਿਵੇਂ ਵੀ, ਤੁਸੀਂ ਉਹ ਨਹੀਂ ਕਿਸੇ ਵੀ ਖਾਤੇ ਨੰਬਰ 'ਚ ਪੈਸੇ ਪਾਉਣੇ। ਸਿਰਫ ਜਿਹੜੇ ਪੈਸੇ ਪਾਉਣੇ ਆ, ਬਾਈ ਆਪੋ ਆਪਣੇ ਨੰਬਰ ਬੋਲਣਗੇ, ਕਿਸੇ ਵੀ ਇੱਕ ਨੰਬਰ ਤੇ ਤੁਸੀਂ ਕਾਲ ਕਰਿਓ ਤੇ ਆਪਦੇ ਭਾਈ ਜਿਹੜਾ ਕੋਈ ਵੀ ਸੇਵਾ ਕਰਨੀ ਚਾਹੁੰਦਾ ਇਹ ਗੁਰਦੁਆਰਾ ਸਾਹਿਬ ਨੂੰ ਸੇਵਾ ਕਰ ਦਿਓ। ਹਾਂ, ਵੀਡੀਓ ਇੰਨੀ ਕੁ ਸ਼ੇਅਰ ਕਰ ਦਿਓ ਬਾਈ, ਕਿਉਂਕਿ ਪਤਾ ਲੱਗ ਜੇ ਬਈ ਸਿੱਖਾਂ ਦਾ ਏਕਾ ਕਿੰਨਾ ਕਾ, ਤੇ ਗੁਰਦੁਆਰਾ ਸਾਹਿਬ ਦੀ ਜਿਹੜੀ ਬਿਲਡਿੰਗ ਆ ਇਹ ਥੋੜੇ ਟਾਈਮ 'ਚ ਹੀ ਪੂਰੀ ਹੋ ਜੇ। ਵੀ ਕਹਿਣ ਦਾ ਭਾਵ ਛੇ ਮਹੀਨਿਆਂ 'ਚ ਬਾਈਆਂ ਕੋਲੇ ਇੰਨੇ ਕੁ ਪੈਸੇ ਆ ਜਾਣ ਬਈ ਸਿਰੇ ਹੀ ਲੱਗ ਜੇ ਗੱਲ। ਤੇ ਅ, ਬਾਈ ਤੂੰ ਆ ਮਾੜਾ ਜਿਹਾ ਮੂਹਰੇ। ਇਹ ਬਾਈ ਬਾਈ ਨਾ ਮੇਨ ਮੰਨ ਕੇ ਚੱਲੋ ਜਿਹੜਾ ਹਿਸਾਬ ਕਿਤਾਬ ਵਾਲਾ, ਜਿਹਨੂੰ ਖਜ਼ਾਨਚੀ ਕਹਿੰਦੇ ਆ, ਉਹ ਬੰਦਾ। ਪਹਿਲਾਂ ਇਹ ਬਾਈ ਨੰਬਰ ਬੋਲੂਗਾ, ਫਿਰ ਆਪਾਂ ਵੱਖੋ ਵੱਖ ਨੰਬਰ ਜਿਵੇਂ ਵੀ ਮੁੰਡਿਆਂ ਦੇ ਜਾਂ ਪ੍ਰਧਾਨ ਸਾਹਿਬ ਦੇ ਜਾਂ ਜਿਹੜੇ ਬਜ਼ੁਰਗ ਖੜੇ ਆ ਉਹਨਾਂ ਦੇ ਨੰਬਰ ਬੁਲਾਵਾਂਗੇ। ਬਾਈ ਪਹਿਲਾਂ ਤੂੰ ਆਪਦਾ ਨੰਬਰ ਬੋਲ ਦੇ।
ਮੇਰਾ ਨੰਬਰ ਹੈਗਾ ਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ।
ਉਸ ਤੋਂ ਬਾਅਦ ਮੇਰਾ ਨੰਬਰ ਹੈਗਾ ਸਤਾਸੀ ਉਣਹੱਤਰ ਅਠੱਤੀ ਟ੍ਰਿਪਲ ਜ਼ੀਰੋ ਤਿੰਨ।
ਮਾੜਾ ਜਿਹਾ ਪੰਜਾਬੀ ਚ ਬੋਲਾ, ਅਠੱਤੀ ਠੁੱਤੀ ਇਹ ਨਾ ਬੋਲੀ ਪੰਜਾਬੀ ਚ ਜਾਂ ਇੰਗਲਿਸ਼ ਚ ਬੋਲਦੇ।
Eight seven six nine three eight triple zero three. ਇਹ ਮੇਰਾ ਨੰਬਰ ਹੈਗਾ ਜੀ, ਇਸ ਤੇ ਕੰਟੈਕਟ ਕਰ ਸਕਦੇ ਹੋ।
ਠੀਕ ਆ ਬਾਈ, ਠੀਕ ਹੈ। ਹਾਂ, ਇਹਦੇ ਤੇ ਬਾਈ ਕੰਟੈਕਟ ਕਰਕੇ ਫੇਰ ਤੁਸੀਂ ਪੈਸੇ ਪਾਉਣੇ ਆ, ਕਿਸੇ ਸਕੈਨਰ ਤੇ ਨਹੀਂ ਪਾਉਣੇ। ਹਾਂਜੀ ਬਾਪੂ ਜੀ, ਤੁਹਾਡਾ ਨੰਬਰ ਕਿੰਨਾ ਜੀ?
ਦੱਸੀ।
ਕਿ ਬ- ਬਾਪੂ ਜੀ ਦਾ ਨੰਬਰ ਕਿੰਨਾ?
ਚਲ ਉਹਨੇ ਬਾਈ ਤੂੰ ਬੋਲ ਦੇ ਨੰਬਰ ਆਪਦਾ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਨਿਨਿਆਨਵੇਂ ਦੋ ਸੌ ਪਚਾਸੀ ਬਾਸਠ ਚਾਰ ਸੌ ਬਿਆਲੀ,
ਹੂੰ ਇੰਗਲਿਸ਼ 'ਚ ਵੀ ਬੋਲ ਦੇ।
double nine two eight five six two four four two.
ਠੀਕ ਹੈ। ਤੇਰਾ ਬਾਈ?
ਬਸ ਵੀਰੇ।
ਠੀਕ ਹੈ। ਤੁਹਾਡਾ ਬਾਈ ਨੰਬਰ ਬੋਲ ਦਿਓ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰਾਂ ਨੂੰ। ਮੇਰਾ ਨਾਮ ਮੇਰਾ ਨੰਬਰ ਹੈ ਬਿਆਸੀ ਨੌ ਸੌ ਪੰਜ ਦਸ ਸੱਤ ਸੌ ਇਕਵੰਜਾ।
ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਠੀਕ। ਬਾਈ ਤੂੰ ਵੀ ਬੋਲ ਦੇ ਉਹਨੇ ਨੰਬਰ।
ਮੇਰਾ ਨੰਬਰ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੂੰ
ਮੇਰਾ ਨਾਮ ਗੁਰਪ੍ਰੀਤ ਸਿੰਘ ਆਊ ਹੈ ਜੀ, ਸਤਾਨਵੇਂ ਅੱਠ ਸੌ ਸੈਂਤੀ ਛਿਆਨਵੇਂ ਡਬਲ ਜ਼ੀਰੋ ਛੇ।
ਠੀਕ। ਬਾਈ ਬੋਲ ਦੇ ਤੂੰ। ਤੁਸੀਂ ਬੋਲਦੇ ਜੀ, ਹੋਰ ਕਿਸੇ ਨੇ ਨੰਬਰ ਬੋਲਣਾ ਬਾਈ? ਤੂੰ ਤੁਹਾਡਾ ਨੰਬਰ ਬੋਲ ਦੇ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੂੰ
ਮੇਰਾ ਨੰਬਰ ਹੈ ਅਠਾਸੀ ਦੋ ਸੌ ਉਣੰਜਾ ਤਿਹੱਤਰ ਚਾਰ ਸੌ ਚੁਰਾਨਵੇਂ।
ਠੀਕ ਹੈ ਜੀ। ਤੇ ਆਹ ਬਾਈ ਬਾਪੂ ਜੀ ਦਾ ਨੰਬਰ ਵੀ ਬੋਲ ਦਿਓ।
ਇਹਨਾਂ ਦਾ ਨੰਬਰ ਹੈਗਾ ਜੀ seven six eight double nine four one three two three.
ਠੀਕ ਹੈ। ਮੈਂ ਬੋਲ ਦਿੰਦਾ ਬਾਈ ਨੰਬਰ ਛਿਹੱਤਰ ਅੱਠ ਸੌ ਨੜਿਨਵੇਂ ਇਕਤਾਲੀ ਤਿੰਨ ਸੌ ਤੇਈ।
ਪ੍ਰਧਾਨ ਜੀ ਦਾ ਨੰਬਰ ਹੈਗਾ ਇਹਨਾਂ ਦਾ।
ਤੇ ਬਾਕੀ ਬਾਈ ਆ ਨੰਬਰ ਬੋਲੇ ਆ, ਇਹ ਮੈਂ ਚੱਲਦੀ ਵੀਡੀਓ 'ਚ ਇੱਕ ਮੇਨ ਨੰਬਰ ਲਾਉਂਗਾ ਵੀ ਤੇ ਥੱਲੇ ਡਿਸਕ੍ਰਿਪਸ਼ਨ 'ਚ ਸਾਰੇ ਨੰਬਰ ਦੇਊਂਗਾ ਵੀ। ਸੋ ਬਾਈ ਆਪਾਂ ਵੱਧ ਤੋਂ ਵੱਧ ਸੇਵਾ ਕਰਨੀ ਆ, ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦਾ ਕੰਮ ਚੱਲ ਰਿਹਾ, ਤਾਂ ਜੋ ਰਾਜਸਥਾਨ 'ਚ ਵੀ ਯਾਰ ਪਤਾ ਲੱਗ ਜੇ ਨੇੜੇ ਨੇੜੇ ਪਿੰਡਾਂ ਨੂੰ ਬਈ ਇੱਕ ਵੀਡੀਓ ਪਾਈ ਸੀਗੀ ਸਿੱਖਾਂ ਨੇ ਤੇ ਗੁਰਦੁਆਰਾ ਸਾਹਿਬ ਥੋੜੇ ਟਾਈਮ 'ਚ ਹੀ ਪੂਰਾ ਹੋ ਗਿਆ। ਜਿੰਨੇ ਐਨ ਆਰ ਆਈ ਵੀਰ ਆ Canada, America, New Zealand, Australia, ਕਿਤੇ ਵੀ ਦੁਬਈ ਜਾਂ ਕਿਤੇ ਵੀ ਬੈਠੇ ਆ, ਸੋ ਬਾਈ ਤੁਸੀਂ ਆਪਦੇ ਦਸਾਂ ਨੌਹਾਂ ਦੀ ਕਿਰਤ ਚੋਂ ਹਿੱਸਾ ਪਾਓ ਗੁਰਦੁਆਰਾ ਸਾਹਿਬ 'ਚ, ਬਹੁਤ ਵੱਡੀ ਸੇਵਾ ਹੋਊ। ਹਾਂ, ਜਿਹੜਾ ਭਰਾ ਵੀਡੀਓ ਗਾਂਹ ਸ਼ੇਅਰ ਕਰੂਗਾ ਉਹਦੀ ਉਦੋਂ ਵੱਡੀ ਸੇਵਾ, ਕਿਉਂਕਿ ਕੱਲੇ ਕੱਲੇ ਫੋਨ 'ਚ ਵੀਡੀਓ ਜਾਣੀ ਚਾਹੀਦੀ ਆ। ਇੱਕ ਵਾਰੀ ਮੈਂ ਫੇਰ ਕਹਿਣਾ ਬਈ ਨਾ ਕਿਸੇ ਨੇ ਸਕੈਨਰ ਤੇ ਪੈਸੇ ਪਾਉਣੇ ਆ। ਜੇ ਤੁਹਾਨੂੰ ਮੈਸੇਂਜਰ ਰਾਹੀਂ ਗੱਲ ਹੁੰਦੀ ਆ ਜਾਂ ਤੁਹਾਨੂੰ ਫੇਸਬੁੱਕ ਜ਼ਰੀਏ ਕੋਈ ਫੋਨ ਕਰਦਾ, ਉਹ ਬੰਦਾ ਤੁਹਾਨੂੰ ਸਕੈਨਰ ਹੀ ਕਰਦਾ, ਫੇਕ ਆ ਉਹ ਬੰਦਾ। ਕਿਸੇ ਸਕੈਨਰ ਤੇ ਪੈਸੇ ਨਹੀਂ ਪਾਉਣੇ, ਕਿਉਂਕਿ ਗੋਪੀ ਦਾ ਸਿਰਫ ਧਰਮ ਆ, ਸਿੱਖਾਂ ਦੇ ਬੱਚੇ ਆ, ਤਾਂ ਕਰਕੇ ਗੁਰਦੁਆਰਾ ਸਾਹਿਬ ਦੀ ਵੀਡੀਓ ਪਾਉਣਾ ਆ। ਨਹੀਂ ਅੱਜ ਤੱਕ ਤਾਂ ਵੈਸੇ ਮੈਂ ਵੀਡੀਓ ਪਾਈ ਨਹੀਂ ਬਈ ਮਦਦ ਦੇ ਲਈ, ਜਾਂ ਇੱਕ ਬਾਈ ਸ਼ੰਭੂ ਬਾਰਡਰ ਤੇ ਜਿਹੜਾ ਸ਼ਹੀਦ ਹੋਇਆ ਸੀਗਾ ਉਹਦੀ ਪਾਈ ਸੀਗੀ। ਸੋ ਬਾਈ ਇਹ ਮੇਰਾ ਧਰਮ ਸੀਗਾ, ਗੁਰਦੁਆਰਾ ਸਾਹਿਬ ਦਾ ਕੰਮ ਚੱਲ ਰਿਹਾ, ਮੈਂ ਕਿਹਾ ਵੀ ਆਪਾਂ ਵੀਡੀਓ ਲਾਜ਼ਮੀ ਪਵਾਈਏ ਹਨਾ। ਤੇ ਜਿਹੜੇ ਇਹ ਨੰਬਰ ਬੋਲੇ ਆ ਤਿੰਨ ਚਾਰ, ਇਹੀ ਨੰਬਰਾਂ ਤੇ ਕਾਲ ਕਰਕੇ ਬਾਈ ਇਹ ਤੁਹਾਨੂੰ ਭਰਾ ਜਾਂ ਗੂਗਲ ਪੇ ਨੰਬਰ ਜਾਂ ਪੇਟੀਐਮ ਨੰਬਰ ਦੇਣਗੇ ਜਾਂ ਬੈਂਕ ਦਾ ਖਾਤਾ ਦੇਣਗੇ। ਉਦੋਂ ਪਹਿਲਾਂ ਬਾਈ ਸਕੈਨਰ ਤੇ ਕਿਸੇ ਨੇ ਕੋਈ ਪੈਸੇ ਨਹੀਂ ਪਾਉਣੇ, ਕਿਉਂਕਿ ਮੈਨੂੰ ਪਤਾ ਵੀਡੀਓ ਬੰਦਾ ਉਹ ਚੱਕ ਕੇ ਲਾਜ਼ਮੀ ਪਾਊਗਾ, ਸਕੈਨਰ ਵੀ ਲਾਊਗਾ। ਜੇ ਭਾਈ ਕੋਈ ਵੀ ਸਕੈਨਰ ਤੇ ਪੈਸੇ ਪਾਉਂਦਾ ਉਹ ਆਪ ਦਾ ਜ਼ਿੰਮੇਵਾਰ ਆਪ ਆ, ਗੋਪੀ ਦੀ ਉਹਦੇ 'ਚ ਕੋਈ ਗਰੰਟੀ ਨਹੀਂ, ਕਿਉਂਕਿ ਆਪਾਂ ਨਾ ਤਾਂ ਕਿਸੇ ਤੋਂ ਇੱਕ ਪੰਜੀ ਬਾਈ ਲੈਣੀ ਆ ਤੇ ਨਾ ਅੱਜ ਤੱਕ ਲਈ ਆ। ਠੀਕ ਆ ਜੀ, ਵੀਡੀਓ ਨੂੰ ਹੁਣ ਸ਼ੇਅਰ ਕਰਨਾ ਤੁਹਾਡੀ ਜ਼ਿੰਮੇਵਾਰੀ ਆ, ਕਿਉਂਕਿ ਬਾਈ ਜੀ ਇਹ ਨਾ ਇੱਕ ਧਰਮ ਆ, ਜਿੰਨਾ ਵੀ ਵੱਧ ਵੀਡੀਓ ਨੂੰ ਸ਼ੇਅਰ ਕਰੋਗੇ ਉਦੋਂ ਉਹ ਜ਼ਿਆਦੇ ਉਨਾ ਹੀ ਆਪਣਾ ਸਿੱਖਾਂ ਲਈ ਮਾਣ ਵਾਲੀ ਗੱਲ ਹੋਊਗੀ। ਤੇ ਮਿਲਦੇ ਆ ਬਾਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਜੀ ਧੰਨਵਾਦ।